22 ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦੀਆਂ 100 ਸ਼੍ਰੀ ਨਰਿੰਦਰ ਮੋਦੀ, ਕੈਪਟਨ ਸਰਕਾਰ, ਕੈਪਟਨ ਸਰਕਾਰ। ਬਹੁਤ ਬਹੁਤ ਧੰਨਵਾਦ।
ਕਿਸਾਨ ਅੱਗੇ ਵਧੇ।
ਨਮਸਕਾਰ ਜੀ, INSAF TV ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਹਰਿਆਣਾ ਦੇ ਕਰਨਾਲ ਵਿੱਚ ਖੱਟਰ ਦੀ ਮਹਾ ਪੰਚਾਇਤ ਦਾ ਕਿਸਾਨਾਂ ਨੇ ਕੀਤਾ ਵਿਰੋਧ। ਕਿਸਾਨਾਂ ਉੱਪਰ ਸੁੱਟੇ ਗਏ ਆਂਸੂ ਗੈਸ ਦੇ ਗੋਲੇ, ਲੇਕਿਨ ਕਿਸਾਨਾਂ ਨੇ ਖੱਟਰ ਦੀ ਰੈਲੀ ਦਾ ਵਿਰੋਧ ਕਰਦਿਆਂ ਟੈਂਟ ਤੱਕ ਉਖਾੜ ਦਿੱਤੇ। ਉਹ ਦੇਖੋ ਜੀ, ਕਿਸ ਤਰ੍ਹਾਂ ਕਿਸਾਨ ਅੰਦੋਲਨ ਵਿੱਚ ਕਿਸਾਨ ਜਿਹੜੇ ਆ ਲਗਾਤਾਰ ਅੱਗੇ ਵਧਦੇ ਹੋਏ ਆ, ਜਿੱਥੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਕਿਸਾਨਾਂ ਦੀ ਭੀੜ ਅੱਗੇ ਪੁਲਿਸ ਵਾਲਿਆਂ ਦੀ ਇੱਕ ਨਹੀਂ ਚੱਲੀ ਤੇ ਟੈਂਟ ਨੂੰ ਜਿੱਥੇ ਆ ਤਹਿਸ ਨਹਿਸ ਕਰ ਦਿੱਤਾ ਤੇ ਖੱਟਰ ਦੀ ਰੈਲੀ ਨੂੰ, ਮੁੱਖ ਮੰਤਰੀ ਹਰਿਆਣਾ ਦੀ ਰੈਲੀ ਨੂੰ ਜਿੱਥੇ ਆ ਉਹ ਬਿਨਾਂ ਰੈਲੀ ਕੀਤੇ ਹੀ ਜਾਣਾ ਪਿਆ। ਰੈਲੀ ਨਹੀਂ ਹੋਣ ਦਿੱਤੀ ਕਿਸਾਨਾਂ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਐਲਾਨ ਕੀਤਾ ਸੀ ਕਿ ਖੱਟਰ ਦੀ ਮਹਾ ਪੰਚਾਇਤ ਜਿਹੜੀ ਆ ਨਹੀਂ ਹੋਣ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਕਿਸਾਨਾਂ ਨੇ ਜਿਹੜਾ ਆ ਇੱਥੇ ਆ ਕੇ ਅੰਦੋਲਨ ਕੀਤਾ। ਜਿਸ ਤੋਂ ਬਾਅਦ ਇੱਥੇ ਇਹ ਵੀ ਕਹਿਣਾ ਹੋਵੇਗਾ ਕਿ ਹਰਿਆਣਾ ਦੀ ਜਿਹੜੀ ਸੀਆਈਡੀ ਆ, ਸੀਆਈਡੀ ਦੇ ਅਧਿਕਾਰੀ ਆ, ਉਹ ਜਿਹੜੇ ਆ ਫੇਲ ਹੁੰਦੇ ਦਿਖਾਈ ਦਿੱਤੇ ਆ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੂੰ ਪਤਾ ਸੀ ਕਿ ਇੱਥੇ ਟਕਰਾਅ ਵਾਲੀ ਰੈਲੀ ਹੋ ਸਕਦੀ ਆ, ਟਕਰਾਅ ਵਾਲੀ ਸਥਿਤੀ ਪੈਦਾ ਹੋ ਸਕਦੀ ਆ, ਲੇਕਿਨ ਉੱਥੇ ਖੱਟੜ ਵੱਲੋਂ ਵੀ ਜਿਹੜੀ ਆ ਇਸ ਰੈਲੀ ਨੂੰ ਕੀਤਾ ਗਿਆ, ਜਿੱਥੇ ਕਿਸਾਨਾਂ ਨੇ ਇੱਥੇ ਆ ਕੇ ਵਿਰੋਧ ਕੀਤਾ, ਲੇਕਿਨ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਟਕਰਾਅ ਵਾਲੀ ਸਥਿਤੀ ਨੂੰ ਟਾਲ ਦਿੱਤਾ। ਲੇਕਿਨ ਇੱਥੇ ਇਹ ਵੀ ਦੇਖਣਾ ਹੋਵੇਗਾ ਕਿ ਖੱਟਰ ਨੇ ਵੀ ਇਸ ਦਾ ਕੜੇ ਸ਼ਬਦਾਂ ਵਿੱਚ ਵਿਰੋਧ ਕੀਤਾ ਹੈ। ਖੱਟਰ ਸਰਕਾਰ ਨੇ ਕਿਹਾ ਹੈ ਕਿ ਇਹ ਕਿਸਾਨ ਨਹੀਂ, ਇਹ ਕਾਂਗਰਸ ਦੇ ਨੁਮਾਇੰਦੇ ਆਏ ਸਨ, ਇਹ ਕਾਂਗਰਸੀਆਂ ਦੇ ਵੱਲੋਂ ਭੇਜੇ ਗਏ ਉਹ ਲੋਕ ਸਨ ਜਿਨ੍ਹਾਂ ਨੇ ਇੱਥੇ ਆ ਕੇ ਗੁੰਡਾਗਰਦੀ ਕੀਤੀ ਹੈ। ਲੇਕਿਨ ਉੱਥੇ ਹੀ ਕਿਸਾਨ ਆਗੂਆਂ ਨੇ ਵੀ ਬਿਆਨ ਜਾਰੀ ਕਰਦਿਆਂ ਹੋਇਆਂ ਕਿਹਾ ਹੈ ਕਿ ਇਸ ਦੇ ਵਿਰੋਧ ਵਿੱਚ ਕੋਈ ਵੀ ਕਿਸਾਨ ਆਗੂ ਸ਼ਾਮਲ ਸਨ, ਨਾ ਕਿ ਕੋਈ ਰਾਜਨੀਤਿਕ ਵਾਨ ਸ਼ਾਮਲ ਸੀ, ਨਾ ਹੀ ਕੋਈ ਕਾਂਗਰਸੀ ਨੇਤਾ ਸ਼ਾਮਲ ਸੀ। ਇਹ ਤਾਂ ਕਿਸਾਨ ਜਿਹੜੇ ਆ ਜੋ ਵਿਰੋਧ ਜਤਾ ਰਹੇ ਹਨ, ਉਹੀ ਆਗੂ ਇੱਥੇ ਆ ਕੇ ਵਿਰੋਧ ਕੀਤਾ ਹੈ। ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਅੱਗੇ ਹੋਰ ਵੀ ਜਿੰਨਾ ਚਿਰ ਖੇਤੀ ਕਾਨੂੰਨ ਜਿਹੜੇ ਆ ਰੱਦ ਨਹੀਂ ਹੋਣ ਕੀਤੇ ਜਾਂਦੇ, ਤਦ ਤੱਕ ਅਸੀਂ ਵਿਰੋਧ ਜਿਹੜਾ ਇਸ ਤਰ੍ਹਾਂ ਕਰਦੇ ਰਵਾਂਗੇ ਅਤੇ ਕਿਤੇ ਵੀ ਭਾਜਪਾ ਦੀ ਰੈਲੀ ਜਿਹੜੀ ਆ ਉਹ ਨਹੀਂ ਹੋਣ ਦੇਵਾਂਗੇ।
ਤੁਸੀਂ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਕਿਵੇਂ ਜਿੱਥੇ ਰੈਲੀ ਹੋਣੀ ਸੀ, ਉੱਥੇ ਕਿਵੇਂ ਕਿਸਾਨਾਂ ਨੇ ਤੋੜ-ਫੋੜ ਕੀਤੀ ਆ, ਟੈਂਟ ਤੱਕ ਉਖਾੜ ਦਿੱਤੇ ਹਨ ਅਤੇ ਕੁਰਸੀਆਂ ਨੂੰ ਜਿਹੜਾ ਆ ਖਿਲਾਰ ਦਿੱਤਾ ਗਿਆ ਹੈ। ਸਾਰਾ ਹੀ ਤਹਿਸ ਨਹਿਸ ਜਿਹੜਾ ਆ ਕਰ ਦਿੱਤਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਪਹੁੰਚੇ ਸਨ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕੁਰਸੀਆਂ ਜਿਹੜੀਆਂ ਆ ਖਿਲਰੀਆਂ ਪਈਆਂ ਹਨ, ਜਿੱਥੇ ਟੈਂਟ ਲੱਗਿਆ ਹੋਇਆ ਸੀ, ਟੈਂਟ ਜਿਹੜਾ ਖਿਲਰਿਆ ਨਜ਼ਰ ਆ ਰਿਹਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਜਿਹੜੇ ਆ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਆ ਅਤੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਬਾਰੇ ਨਾਅਰੇਬਾਜ਼ੀ ਕਰਦੇ ਪਏ ਆ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਹਰਿਆਣੇ ਦੇ ਉਸ ਜਗ੍ਹਾ ਦੇ ਵਿੱਚ, ਜਿੱਥੇ ਜਿਹੜੇ ਆ ਕਿਸਾਨ ਆਗੂ ਜਿਹੜੇ ਆ, ਜਿਨ੍ਹਾਂ ਨੇ ਅੱਜ ਖੱਟਰ ਦੀ ਰੈਲੀ ਨੂੰ ਜਿਹੜਾ ਆ ਨਹੀਂ ਹੋਣ ਦਿੱਤਾ ਅਤੇ ਮਹਾ ਪੰਚਾਇਤ ਨੂੰ ਨਹੀਂ ਹੋਣ ਦਿੱਤਾ। ਇਹ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਕਿਵੇਂ ਜਿਸ ਜਗ੍ਹਾ ਉੱਪਰ ਇਹ ਰੈਲੀ ਹੋਣੀ ਸੀ, ਕਿੱਦਾਂ ਕਿਸਾਨਾਂ ਨੇ ਇੱਥੇ ਤਹਿਸ ਨਹਿਸ ਕੀਤਾ ਹੈ, ਤਾਂ ਨਜ਼ਾਰਾ ਕਿਵੇਂ ਤਣਾਅਪੂਰਨ ਵਾਲਾ ਹੋਇਆ ਹੋਵੇਗਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਸੀਂ ਤਸਵੀਰਾਂ ਵਿੱਚ ਹੀ ਦੇਖ ਰਹੇ ਹੋ ਕਿ ਕਿਵੇਂ ਭੰਨ ਤੋੜ ਕੀਤੀ ਗਈ ਹੈ, ਕਿਵੇਂ ਸਮਾਨ ਜਿਹੜਾ ਆ ਬਿਖਰਿਆ ਨਜ਼ਰ ਦਿਖਾਈ ਦੇ ਰਿਹਾ ਹੈ। ਤਾਂ ਪੁਲਿਸ ਨੇ ਵੀ ਇੱਥੇ ਲਾਠੀਚਾਰਜ ਵੀ ਕੀਤਾ ਸੀ ਕਿਸਾਨਾਂ ਦੇ ਉੱਪਰ, ਜਿਸ ਕਾਰਨ ਕਿਸਾਨ ਜਿਹੜੇ ਆ ਤਣਾਅ ਵਾਲੀ ਸਥਿਤੀ ਵਿੱਚ ਆ ਗਏ ਸਨ। ਲੇਕਿਨ ਇੱਥੇ ਹੁਣ ਦੇਖਣਾ ਹੋਵੇਗਾ ਕਿ ਇਹ ਨਜ਼ਾਰਾ ਜਿਹੜਾ ਆ ਤੁਸੀਂ ਇੱਥੇ ਹੋਇਆ ਆ, ਇਹ ਕਿਸ ਪਾਸੇ ਨੂੰ ਰੁਖ ਲੈਂਦਾ ਹੈ, ਕਿਉਂਕਿ ਕਿਸਾਨ ਜਿਹੜੇ ਆ ਟਕਰਾਅ ਦੀ ਸਥਿਤੀ ਵਿੱਚ ਪਹੁੰਚ ਗਏ ਹਨ। ਲੇਕਿਨ ਜਿਹੜੀ ਆ ਖੱਟਰ ਸਰਕਾਰ ਅਤੇ ਮੋਦੀ ਸਰਕਾਰ ਵੀ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਵਾਲੇ ਪਾਸੇ ਨਹੀਂ ਜਾ ਰਹੀ ਅਤੇ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਕਿੱਧਰ ਜਾਵੇਗਾ, ਕਿਉਂਕਿ ਹੁਣ ਤੱਕ ਲਗਾਤਾਰ ਜਿੰਨੀਆਂ ਵੀ ਮੀਟਿੰਗਾਂ ਹੋ ਚੁੱਕੀਆਂ ਹਨ, ਉਹ ਬੇਨਤੀਜਾ ਹੀ ਨਿਕਲੀਆਂ ਸਨ। ਤਾਂ ਹੁਣ ਦੂਸਰੇ ਪਾਸੇ ਤੁਸੀਂ ਜੋ ਤਸਵੀਰਾਂ ਦੇਖ ਰਹੇ ਹੋ, ਜਲੰਧਰ ਦੀਆਂ ਤਸਵੀਰਾਂ ਹਨ, ਜਿੱਥੇ ਜਲੰਧਰ ਦੇ ਵਿੱਚ ਵੀ ਕਿਸਾਨਾਂ ਵੱਲੋਂ ਬੀਜੇਪੀ ਦੇ ਆਗੂਆਂ ਦਾ ਜਿੱਥੇ ਆ ਵਿਰੋਧ ਕੀਤਾ ਗਿਆ ਆ, ਨਾਅਰੇਬਾਜ਼ੀ ਕੀਤੀ ਗਈ ਆ, ਜਿੱਥੇ ਵੀ ਤਣਾਅ ਵਾਲੀ ਸਥਿਤੀ ਅੱਜ ਬਣ ਗਈ ਸੀ।
ਲੋ ਜੀ, ਸਿੰਘਾਂ ਨੇ ਧਾਵਾ ਬੋਲਤਾ। ਇੱਕ ਇੱਕ ਸਿੰਘ 20-20 ਤੇ ਭਾਰੀ ਆ। ਪਹੁੰਚ ਗਈਆਂ ਟੀਮਾਂ। ਕਿਸਾਨ ਪਹੁੰਚ ਗਏ ਧਰਨੇ ਦੇ ਵਿੱਚ।
ਗੱਲ ਤਾਂ ਇਸ ਗੱਲ ਦੀ ਹੈਗੀ ਹੈ ਕਿ ਸਾਥੀਓ, ਅੱਜ ਯਾਦ ਭਾਰਤੀ ਜਨਤਾ ਪਾਰਟੀ ਨੂੰ ਆ ਰਹੀ ਹੈ, ਉਹਨੂੰ ਆ ਰਹੀ ਹੈ, ਨਹੀਂ ਆ ਰਹੀ ਹੈ, ਲੇਕਿਨ ਅਸੀਂ ਅੱਜ ਇੱਥੇ ਗੱਲ ਕਰੀਏ ਕਿ 22 ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦੀਆਂ 100 17 ਸੀਟਾਂ ਦੇ ਉੱਤੇ ਅਕਸਰੀਅਤ ਲਿਆ ਕੇ ਸ਼ੁੱਧ ਜਿਹੜੀ ਹੈਗੀ ਆ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਆਈ ਹੈ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ, ਕੈਪਟਨ ਸਰਕਾਰ, ਕੈਪਟਨ ਸਰਕਾਰ। ਬਹੁਤ ਬਹੁਤ ਧੰਨਵਾਦ।
ਇਹ ਜੋ ਹੰਗਾਮਾ ਹੋਇਆ ਹੈ, ਇਹ ਜਲੰਧਰ ਦੇ ਕੰਪਨੀ ਬਾਗ ਚੌਂਕ ਵਿੱਚ ਭਾਜਪਾ ਦੇ ਧਰਨੇ ਤੇ ਭਾਰੀ ਹੰਗਾਮਾ ਹੋਇਆ ਹੈ, ਜਿੱਥੇ ਕਿਸਾਨਾਂ ਨੇ ਬੈਰੀਕੇਡ ਤੋੜ ਕੇ ਭੰਨਤੋੜ ਕੀਤੀ ਹੈ, ਜਿੱਥੇ ਜ਼ਿਲ੍ਹਾ ਕਾਂਗਰਸ ਸ਼ਹਿਰੀ ਵੱਲੋਂ ਅੱਜ ਕੰਪਨੀ ਬਾਗ ਚੌਂਕ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਸਾੜਨ ਦਾ ਐਲਾਨ ਕੀਤਾ ਗਿਆ ਸੀ। ਇਸ ਦੌਰਾਨ ਸ਼ਾਸਤਰੀ ਮਾਰਕੀਟ ਚੌਂਕ 'ਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਬੈਰੀਕੇਡ ਲਗਾ ਕੇ ਕਾਂਗਰਸੀਆਂ ਨੂੰ ਪੁਲਿਸ ਨੇ ਅੱਗੇ ਵਧਣ ਤੋਂ ਰੋਕ ਦਿੱਤਾ। ਜਿਸ ਸਮੇਂ ਭਾਰੀ ਹੰਗਾਮਾ ਹੋਇਆ ਤਾਂ ਇਸ ਵੇਲੇ ਕਾਂਗਰਸ ਦੇ ਪ੍ਰਧਾਨ ਅੰਗਦ ਦੱਤਾ ਨਾਲ ਨੌਜਵਾਨ ਵਰਕਰਾਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ। ਇਸ ਨਾਲ ਝੜਪ ਦੇ ਚਲਦਿਆਂ ਕੁਝ ਕਾਂਗਰਸੀਆਂ ਨੂੰ ਹਲਕੀਆਂ ਸੱਟਾਂ ਵੀ ਆਈਆਂ ਹਨ। ਇੱਥੇ ਇਹ ਵੀ ਦੱਸਣਾ ਹੋਵੇਗਾ ਕਿ ਜਦ ਇਸ ਮੌਕੇ ਤੇ ਕਾਂਗਰਸ ਦੇ ਪ੍ਰਧਾਨ ਬਲਦੇਵ ਸਿੰਘ ਦੀ ਅਗਵਾਈ ਵਿੱਚ ਕਾਂਗਰਸੀਆਂ ਦੀ ਪੁਲਿਸ ਦੇ ਨਾਲ ਝੜਪ ਹੋਈ ਤਾਂ ਕਾਂਗਰਸੀਆਂ ਨੇ ਸਾਰੀ ਮਾਰਕੀਟ ਦੀਆਂ ਗਲੀਆਂ ਦੇ ਵਿੱਚੋਂ ਗੁਜ਼ਰ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨਾਲ ਉਹਨਾਂ ਦੀ ਝੜਪ ਹੋਈ, ਜਿੱਥੇ ਕਿਸਾਨਾਂ ਵੱਲੋਂ ਚਲਾਂਗ ਟੋਲ ਪਲਾਜ਼ਾ ਤੇ ਅਸ਼ਵਨੀ ਸ਼ਰਮਾ ਦਾ ਵਿਰੋਧ ਕੀਤਾ ਵੀ ਦਿਖਾਈ ਦਿੱਤਾ ਗਿਆ ਅਤੇ ਕਾਲੀਆਂ ਝੰਡੀਆਂ ਵੀ ਉਹਨਾਂ ਨੂੰ ਦਿਖਾਈਆਂ ਗਈਆਂ। ਤਾਂ ਅੱਜ ਸਾਰਾ ਦਿਨ ਹੀ ਹਰਿਆਣਾ ਅਤੇ ਪੰਜਾਬ ਦੇ ਅੰਦਰ ਜਲੰਧਰ ਵਿੱਚ ਜਿਹੜਾ ਆ ਕਿਸਾਨਾਂ ਵੱਲੋਂ ਭਾਜਪਾ ਦਾ ਵਿਰੋਧ ਕੀਤਾ ਗਿਆ। ਤਾਂ ਦੇਖਣਾ ਹੋਵੇਗਾ ਕਿ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਜਾਂ ਕਿਸੇ ਪਾਸੇ ਇਹ ਗੱਲ ਨਹੀਂ ਲੱਗਦੀ ਤਾਂ ਇਹ ਮੁੱਦਾ ਕੀ ਰੰਗ ਲਵੇਗਾ। ਤਾਂ ਦੇਖਦੇ ਰਹੋ INSAF TV. ਧੰਨਵਾਦ ਦੋਸਤੋ।